ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਦੁਨੀਆ ਸਿਰਫ ਨਫ਼ਰਤ ਦੇ ਨਾਲ ਭਰ ਗਿਆ ਹੋਵੇ ਤੇ ਪਿਆਰ ਸਿਰਫ ਕਿਤਾਬਾਂ 'ਚ ਹੀ ਦੇਖਣ ਨੂੰ ਮਿਲੇ, ਜਿਸ ਵੇਲੇ ਮਾਂ ਦੀ ਮਮਤਾ ਵੀ ਪੈਸਿਆਂ ਤੋਂ ਘੱਟ ਹੋ ਜਾਵੇ, ਉਹ ਸਮਾਂ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਾਖੀ ਦੇ ਵਿੱਚ ਪਹਿਲਾਂ ਹੀ ਲਿਖ ਦਿੱਤਾ ਸੀ। ਗੁਰੂ ਗੋਬਿੰਦ ਸਿੰਘ ਜੀ ਨੇ ਆਪ ਦੇ ਜੀਵਨ ਦੌਰਾਨ ਨਾ ਸਿਰਫ ਬਹਾਦਰੀ ਦੇ ਨਾਲ ਧਰਮ ਦੀ ਰਾਖੀ ਕੀਤੀ, ਬਲਕਿ ਅਕਾਲ ਪੁਰਖ ਦੇ ਦਰ ਤੋਂ ਮਿਲੇ ਹੋਏ ਗਿਆਨ ਦੇ ਨਾਲ ਗੁਰੂ ਸਾਹਿਬਾਨ ਨੇ ਭਵਿੱਖ ਬਾਰੇ ਕੁਝ ਐਸੀਆਂ ਗੱਲਾਂ ਦੱਸੀਆਂ ਹਨ ਜਿਸ ਨੂੰ ਸੁਣ ਕੇ ਤੁਹਾਡੇ ਰੋਂਗਟੇ ਖੜੇ ਹੋ ਜਾਣਗੇ। ਉਹ ਸਾਖੀਆਂ ਜਿਨ੍ਹਾਂ ਨੂੰ ਸੌ ਸਾਖੀ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਉਹਨਾਂ ਦੇ ਵਿੱਚ ਇੱਕ ਵਿਸ਼ੇਸ਼ ਸਾਖੀ ਆਉਂਦੀ ਹੈ। ਜਦੋਂ ਮੋਹ ਸਿਰਫ ਭਰਮ ਬਣ ਜਾਵੇਗਾ ਤੇ ਲੋਕ ਸੱਚ ਨੂੰ ਪਾਗਲ ਕਹਿਣ ਲੱਗ ਜਾਣਗੇ, ਉਸ ਵੇਲੇ ਧਰਤੀ ਹਿੱਲੇਗੀ ਤੇ ਆਸਮਾਨ ਅੱਗ ਉਗਲਣ ਲੱਗ ਜਾਵੇਗਾ। ਗੁਰੂ ਸਾਹਿਬਾਨ ਨੇ ਕਿਹਾ ਸੀ ਕਿ ਕਲਯੁਗ ਆਉਣ ਦੇ ਨਾਲ ਸਭ ਕੁਝ ਉਲਟ ਹੋ ਜਾਵੇਗਾ, ਸਾਧੂ ਝੂਠੇ ਹੋ ਜਾਣਗੇ, ਪਾਠ ਸਿਰਫ ਔਰ ਸਿਰਫ ਪੈਸਿਆਂ ਦੇ ਲਈ ਹੋਵੇਗਾ, ਗੁਰਦੁਆਰੇ ਰਾਜਨੀਤੀ ਦਾ ਕੇਂਦਰ ਬਣ ਜਾਣਗੇ, ਔਰਤਾਂ ਆਪਣੀਆਂ ਲਾਜ ਭੁੱਲ ਜਾਣਗੀਆਂ ਤੇ ਮਰਦ ਆਪਣੀ ਮਰਦਾਨਗੀ ਭੁੱਲ ਜਾਣਗੇ। ਕਲਯੁਗ ਦੇ ਵਿੱਚ ਧਰਮ ਦੇ ਨਾਮ ਤੇ ਸਿਰਫ ਧੋਖਾ ਹੋਵੇਗਾ, ਰਿਸ਼ਤੇ ਨਾਤੇ ਸਿਰਫ ਔਰ ਸਿਰਫ ਪੈਸੇ ਦੀ ਡੋਰ ਦੇ ਨਾਲ ਬੰਨੇ ਹੋਣਗੇ, ਮਨੁੱਖ ਮਨੁੱਖ ਨੂੰ ਵੱਢੇਗਾ, ਪਰ ਉਹਨਾਂ ਦੀ ਅੱਖਾਂ ਦੇ ਵਿੱਚ ਦਰਦ ਨਹੀਂ ਬਲਕਿ ਹੱਸੀ ਹੋਵੇਗੀ। ਗੁਰੂ ਸਾਹਿਬਾਨ ਨੇ ਸੌ ਸਾਖੀ ਦੇ ਵਿੱਚ ਲਿਖੀ ਹੋਈ ਇੱਕ ਭਵਿੱਖਬਾਣੀ ਦੇ ਵਿੱਚ ਲਿਖਿਆ ਹੈ ਕਿ ਆਉਣ ਵਾਲਾ ਸਮਾਂ ਤੀਜੀ ਸਭ ਤੋਂ ਵੱਡੀ ਜੰਗ ਲੈ ਕੇ ਆਏਗਾ ਤੇ ਇਹ ਲੜਾਈ ਹਥਿਆਰਾਂ ਦੇ ਨਾਲ ਨਹੀਂ ਹੋਵੇਗੀ, ਬਲਕਿ ਧਰਮ ਅਤੇ ਅਧਰਮ ਦੇ ਵਿਚਕਾਰ ਹੋਵੇਗੀ। ਇੱਕ ਸਮਾਂ ਆਵੇਗਾ ਜਦੋਂ ਪੱਛਮ ਤੇ ਪੂਰਬ ਆਪਸ ਦੇ ਵਿੱਚ ਟਕਰਾਉਣਗੇ ਤੇ ਸੱਚਾਈ ਤੇ ਝੂਠ ਦਾ ਫੈਸਲਾ ਹੋਵੇਗਾ ਅਤੇ ਸਿਰਫ ਔਰ ਸਿਰਫ ਉਹੀ ਬਚੇਗਾ ਜੋ ਨਾਮ ਜਪੇਗਾ। ਪੰਜਾਬ, ਜਿਸ ਨੂੰ ਗੁਰੂਆਂ ਦੀ ਧਰਤੀ ਕਿਹਾ ਜਾਂਦਾ ਹੈ, ਜਿੱਥੇ ਗੁਰੂਆਂ ਨੇ ਜਨਮ ਲਿਆ, ਉਸ ਦੇ ਬਾਰੇ ਵੀ ਗੁਰੂ ਸਾਹਿਬਾਨ ਨੇ ਇੱਕ ਭਵਿੱਖਬਾਣੀ ਸੌ ਸਾਖੀ ਦੇ ਵਿੱਚ ਕੀਤੀ ਹੋਈ ਹੈ। ਗੁਰੂ ਸਾਹਿਬਾਨ ਕਹਿੰਦੇ ਹਨ ਕਿ ਪੰਜਾਬ ਦੀ ਧਰਤੀ ਤੇ ਦੁਬਾਰਾ ਚਮਤਕਾਰ ਹੋਵੇਗਾ। ਪੰਜਾਬੀ ਨੌਜਵਾਨ ਜੋ ਅੱਜ ਬਰਬਾਦੀ ਵੱਲ ਵੱਧ ਰਹੇ ਹਨ, ਜੋ ਅੱਜ ਨਸ਼ਿਆਂ ਪੱਤਿਆਂ ਤੇ ਲੱਗੇ ਹੋਏ ਹਨ ਤੇ ਬਰਬਾਦ ਹੋ ਚੁੱਕੇ ਹਨ, ਉਹ ਕਦੇ ਧਰਮ ਦੇ ਰਾਖੇ ਬਣ ਜਾਣਗੇ। ਜਦੋਂ ਪੰਜਾਬ ਆਪਣੇ ਮੂਲ ਵੱਲ ਵਾਪਸ ਮੁੜੇਗਾ, ਉਸ ਸਮੇਂ ਉੱਥੇ ਖੁਸ਼ਹਾਲੀ ਹੋਵੇਗੀ ਤੇ ਉਸ ਸਮੇਂ ਕਿਸਾਨ ਫਿਰ ਤੋਂ ਖੁਸ਼ਹਾਲ ਹੋ ਜਾਣਗੇ ਅਤੇ ਹਰ ਗਲੀ ਦੇ ਵਿੱਚ ਅਕਾਲ ਪੁਰਖ ਦਾ ਨਾਮ ਗੂੰਜੇਗਾ। ਗੁਰੂ ਸਾਹਿਬਾਨ ਕਹਿੰਦੇ ਹਨ ਕਿ ਕਲਯੁਗ ਦੇ ਅੰਤ ਦੇ ਵਿੱਚ ਅਕਾਲ ਪੁਰਖ ਖਾਸ ਰੂਪਾਂ ਦੇ ਵਿੱਚ ਆਪਣੀ ਫੌਜ ਧਰਤੀ ਤੇ ਭੇਜਣਗੇ। ਇਹ ਲੋਕ ਆਮ ਲੋਕਾਂ ਵਾਂਗ ਹੀ ਦਿਸਦੇ ਹੋਣਗੇ, ਪਰ ਉਹਨਾਂ ਦੇ ਵਿੱਚ ਇੱਕ ਖਾਸ ਯੋਧ ਹੋਵੇਗੀ। ਉਹ ਪਾਠ ਕਰਕੇ ਨਹੀਂ ਬਲਕਿ ਸੇਵਾ ਕਰਕੇ ਆਪਣਾ ਕੰਮ ਕਰਨਗੇ। ਉਹ ਆਉਣਗੇ ਧਰਤੀ ਤੇ, ਪਰ ਗੁਪਤ ਰੂਪਾਂ ਦੇ ਵਿੱਚ। ਨਾ ਉਹਨਾਂ ਦੇ ਕੋਲ ਰਾਜ ਹੋਵੇਗਾ ਤੇ ਨਾ ਉਹਨਾਂ ਦੇ ਕੋਲ ਦਰਬਾਰ ਹੋਵੇਗਾ, ਪਰ ਉਹੀ ਇਸ ਧਰਤੀ ਨੂੰ ਬਚਾਉਣਗੇ ਜਦੋਂ ਇਹ ਧਰਤੀ ਅੱਗ ਉਗਲ ਰਹੀ ਹੋਵੇਗੀ। ਪਾਣੀ ਵੀ ਜਲੇਗਾ, ਸੂਰਜ ਕਾਲਾ ਹੋ ਜਾਵੇਗਾ। ਉਸ ਸਮੇਂ ਅਕਾਲ ਪੁਰਖ ਦਾ ਨਵਾਂ ਹੁਕਮ ਆਵੇਗਾ। ਇਸ ਦਾ ਮਤਲਬ ਇਹ ਨਹੀਂ ਕਿ ਸਾਰਾ ਸੰਸਾਰ, ਇਹ ਸਾਰੀ ਦੁਨੀਆ ਖਤਮ ਹੋ ਜਾਵੇਗੀ, ਬਲਕਿ ਇੱਕ ਨਵੀਂ ਦੁਨੀਆ ਦੀ ਸ਼ੁਰੂਆਤ ਹੋਵੇਗੀ, ਜਿੱਥੇ ਨਾ ਹੀ ਧਰਮ ਦਾ ਝਗੜਾ ਹੋਵੇਗਾ, ਨਾ ਹੀ ਰੰਗ ਦਾ, ਨਾ ਹੀ ਜਾਤ ਦਾ। ਉੱਥੇ ਸਿਰਫ ਔਰ ਸਿਰਫ ਖੁਸ਼ਹਾਲੀ ਹੋਵੇਗੀ। ਸਮਾਂ ਆ ਗਿਆ ਹੈ ਗੱਲਾਂ ਕਰਨ ਦਾ ਨਹੀਂ, ਪਾਠ ਕਰਨ ਦਾ, ਨਾਮ ਜਪਣ ਦਾ। ਤੇ ਸਮਾਂ ਆ ਗਿਆ ਹੈ ਗੱਲਾਂ ਕਰਨ ਦਾ ਨਹੀਂ, ਬਲਕਿ ਉਹ ਬਣਨ ਦਾ ਜਿਸ ਦਾ ਗੁਰੂ ਸਾਹਿਬਾਨ ਨੇ ਸਾਨੂੰ ਹੁਕਮ ਦਿੱਤਾ ਹੈ, ਜਿਸ ਦੇ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਿਕਰ ਕੀਤਾ ਹੈ। ਜੋ ਧਰਮ ਦੇ ਰਾਖੇ ਹੋਣ, ਉਹ ਸੱਚ ਦੇ ਰਾਹ ਤੇ ਤੁਰਨ, ਤੇ ਜੋ ਨਾਮ ਜਪ ਕੇ ਦੁਨੀਆ ਨੂੰ ਬਚਾਉਣ, ਉਹ ਤੁਸੀਂ ਵੀ ਹੋ ਸਕਦੇ ਹੋ। ਉੱਠੋ, ਜਾਗੋ ਤੇ ਆਪਣੀ ਜੋਤ ਨੂੰ ਪ੍ਰਗਟ ਕਰੋ, ਕਿਉਂਕਿ ਹੋ ਸਕਦਾ ਹੈ ਕਿ ਤੁਸੀਂ ਵੀ ਫੌਜ ਦਾ ਹਿੱਸਾ ਹੋਵੋ, ਜਿਸ ਕਰਕੇ ਨਾਮ ਜਪੋ। ਤੇ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਏ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਉਹਨਾਂ ਨੂੰ ਵੀ ਇਸ ਚੀਜ਼ ਦੇ ਬਾਰੇ ਪਤਾ ਚੱਲ ਸਕੇ। ਤੇ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਅੱਜ ਦੀ ਇਹ ਵੀਡੀਓ ਕਿਹੋ ਜਿਹੀ ਲੱਗੀ। ਧੰਨਵਾਦ।